ਪਾਵਰਕਾਮ ਆਊਟਸੋਰਸਡ ਸਪੋਟ ਬਿਲਿੰਗ ਮੀਟਰ ਰੀਡਰ ਵੱਲੋਂ ਦਿੱਤਾ ਤਰਨਾ ਪਾਵਰਕਾਮ ਆਊਟਸੋਰਸਡ ਸਪੋਟ ਬਿਲਿੰਗ ਮੀਟਰ ਰੀਡਰ ਰਾਹੀਂ ਬਿਜਲੀ ਬੋਰਡ ਦੇ ਆਗੂਆਂ ਨੇ ਜਾਣਕਾਰੀ ਦਿੰਦ ਹੋਏ ਦੱਸਿਆ ਕਿ ਮਿਤੀ 27 ਤਰੀਕ ਨੂੰ ਪਾਵਰਕਾਮ ਹੈੱਡ ਆਫਿਸ ਪਟਿਆਲਾ ਵਿਖੇ ਤਰਨਾ ਦਿੱਤਾ ਗਿਆ ਜਿਸ ਦਾ ਮੁੱਖ ਕਾਰਨ ਬਿਜਲੀ ਬੋਰਡ ਦੇ ਆਊਟਸੋਰਸਡ ਰਾਹੀਂ ਮੀਟਰ ਰੀਡਰਾਂ ਦੇ ਡਾਟੇ ਨੂੰ ਬਿਨਾਂ ਸਹਿਮਤੀ ਲਈ ਕੁਝ ਮੀਟਰ ਰੀਡਿੰਗਾਂ ਦੇ ਡਾਟੇ ਨੂੰ ਨੈਸ਼ਨਲ ਸਕਿੱਲ ਡਿਵੈਲਪਮੈਂਟ ਪੋਰਟਲ ਦੇ ਉੱਪਰ ਅਪਡੇਟ ਕਰ ਦਿੱਤਾ ਗਿਆ ਨਾਲੇ ਕੁਝ ਮੀਟਰ ਰੀਡਰਾਂ ਦੇ ਖਾਤੇ ਦੇ ਵਿੱਚ ਪੈਸੇ ਨੈਸ਼ਨਲ ਸਕਿੱਲ ਤੋਂ ਆ ਗਏ ਹਨ ਜਿਸ ਬਾਰੇ ਮੀਟਰ ਰੀਡਰ ਚਿੰਤਾ ਵਿੱਚ ਹਨ ਇਹ ਪੈਸੇ ਮੀਟਰ ਰੀਡਰਾਂ ਦੇ ਕਿਤੇ ਕਮਾ ਦੀ ਤਨਖਾਹ ਹੈ ਜਾਂ ਕਿਸੇ ਹੋਰ ਸਕੀਮ ਤਹਿਤ ਪਾਏ ਗਏ ਹਨ ਜਿਸ ਬਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੀਟਰ ਰੀਡਰਾਂ ਦੀ ਵਿਭਾਗੀ ਨੂੰ ਕਾਨੂੰਨੀ ਦਿੱਕਤ ਨਾ ਆਵੇ ਅਸਲ ਦੇ ਵਿੱਚ ਨਾ ਜਿਹੜੀ ਸਰਕਾਰ ਹੈ ਸਰਕਾਰ ਨਾ ਵੀ ਨਾ ਚੀਜ਼ ਨਹੀਂ ਰਹਿ ਗਈ ਕੋਈ ਵੀ ਜੇ ਆਪਾਂ ਦੇਖੀਏ ਕਿਹੜਾ ਵਿਭਾਗ ਜਿਹੜਾ ਧਰਨੇ ਲਾ ਕੇ ਨਹੀਂ ਬੈਠਾ ਕੋਈ ਵੀ ਮੰਗ ਤੋਂ ਆ ਮਨਾਉਣੀ ਹੈ ਕੋਈ ਆਪਣਾ ਕੰਮ ਕਰਾਉਣਾ ਹੈ ਧਰਨਿਆਂ ਤੋਂ ਬਗੈਰ ਹੋ ਨਹੀਂ ਰਿਹਾ ਕੁਝ ਵੀ ਨਹੀਂ ਹੋ ਰਿਹਾ ਸਰਕਾਰ ਪਤਾ ਨਹੀਂ ਸੁੱਤੀ ਪਈ ਹੈ ਹੁਣ ਇਹ ਜਿਹੜੇ ਮੀਟਰ ਰੀਡਿੰਗ ਵਾਲੇ ਨੇ ਆਊਟਸੋਰਸਿੰਗ ਵਾਲੇ ਹੁਣ ਦੋਸਤੋ ਸਰਕਾਰ ਕੁਝ ਨਾ ਕੁਝ ਤਾਂ ਕਰੇ ਹੁੰਦੀ ਹੈ ਤੇ ਦਸਤਾੂਜ਼ ਅਨੁਸਾਰ ਤਿੰਨ ਤਿੰਨ ਮਹੀਨੇ ਹੋ ਗਏ ਤਨਖਾਹਾਂ ਵੀ ਨਹੀਂ ਪਾਈਆਂ ਤਨਖਾਹ ਹੈ ਵੀ ਕਿਹੜੀ ਆ ਉਹ ਵੀ ਨਾ ਮਾਤਰਾ ਹੈ ਤੇ ਨਾ ਮਾਤਰ ਹੋਣ ਦੇ ਬਾਵਜੂਦ ਵੀ ਉਹ ਤਨਖਾਹਾਂ ਅਜੇ ਤੱਕ ਪਾਈਆਂ ਨਹੀਂ ਇਹਨਾਂ ਨੂੰ ਤਿੰਨ ਤਿੰਨ ਮਹੀਨੇ ਹੋ ਗਏ ਕਹਿੰਦੇ ਨੇ ਤਨਖਾਹ ਨਹੀਂ ਮਿਲਦਾ ਨੂੰ ਕਿਵੇਂ ਅਗਲਾ ਘਰ ਦਾ ਗੁਜ਼ਾਰਾ ਚਲਾਊਗਾ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਨਾ ਭਈ ਜਿਹੜੀ ਵੀ ਅਸੀਂ ਦਿੰਦੇ ਆ ਤਨਖਾਹ ਉਹ ਤਾਂ ਉਹਨਾਂ ਨੇ ਦਈਏ ਬਾਕੀ ਉਹਨਾਂ ਦੀ ਮੰਗਾਂ ਜਿਹੜੇ ਉਹਨਾਂ ਤੇ ਗੌਰ ਕਰੀਏ ਕੱਲ ਵੀ ਬਹੁਤ ਵੱਡੀ ਰੈਲੀ ਸੀ ਪੰਜਵੀਂ ਬਰੇ ਘਟ ਮਨਾ ਕੇ ਆਏ ਦਿੱਲੀ ਢੋਲ ਦੀ ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਤਕਰੀਬਨ ਸਾਰੀਆਂ ਜਥੇਬੰਦੀਆਂ ਇਹ ਮਹਿਕਮੇ ਵਾਲੇ ਬਿਜਲੀ ਵਾਲੇ ਵੀ ਸੀਗੇ ਉਹਦੇ ਚ ਹੋਰ ਵੀ ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚੀਆਂ ਹਰ ਵਰਗ ਦੁਖ ਕਿ ਕੋਈ ਵੀ ਸਰਕਾਰ ਕੁਝ ਨਹੀਂ ਕਰ ਰਹੀ ਕਿਸੇ ਬੰਦੇ ਧਿਆਨ ਨਹੀਂ ਸਰਕਾਰ ਦੇ ਰਹੀ ਅਸੀਂ ਵੀ ਡਟ ਕੇ ਖੜੇ ਆ ਇਹਨਾਂ ਦੇ ਨਾਲ ਸਾਡੇ ਜਵਾਗਰ ਸਾਡੇ ਹੀ ਬੱਚੇ ਆ ਕੋਈ ਬਰਦੀ ਗੱਲ ਨਹੀਂ ਜਿੰਨੂੰ ਵੀ ਸਰਕਾਰ ਤਾਂ ਕਰੂਗੀ ਉਸੇ ਨਾਲ ਖੜਿਆ ਹੀ ਉਹ ਡਟ ਕੇ ਪੂਰਾ ਸਾਥ ਜਿਹੜਾ ਦੇਵਾਂਗੇ ਜਿੱਥੇ ਇਹਨਾਂ ਨੂੰ ਲੋੜ ਪਊਗੀ ਬੁਲਾਣਗੇ ਉੱਥੇ ਹੀ ਪਹੁੰਚਾਂਗੇ ਔਰ ਸਰਕਾਰ ਦੇ ਗਲ ਵਿੱਚ ਗੁੱਠਾ ਦੇਵਾਂਗੇ ਜਿਹਨਾਂ ਦੇ ਮੰਗਾਂ ਜਿਹੜੀਆਂ ਪੂਰੀਆਂ ਹੋਣ ਮੰਗਾ ਜੀਆਂ ਸਰਕਾਰ ਤੋਂ ਅਸੀਂ ਤਾਂ ਸਰਕਾਰ ਤੋਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਦੇ ਨਾ ਜਿਹੜੀਆਂ ਵੀ ਮੰਗਾਂ ਨੇ ਇਹਨਾਂ ਦੇ ਦੱਸ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਵੇਖੋ ਜੋ ਇਹ ਨੌਜਵਾਨ ਸਾਰੇ ਸੜਕਾਂ ਤੇ ਬੈਠੇ ਆ ਇਹ ਧਰਨੇ ਮਾਰਦੇ ਨੇ ਕਿਉਂ ਮਾਰਦੇ ਨੇ ਸਰਕਾਰ ਕਿੱਥੇ ਆ ਸਰਕਾਰ ਕਿੱਧਰ ਚਲੀ ਗਈ ਹੈਨਾ ਸਰਕਾਰ ਨੂੰ ਸੁਣਨੀ ਨਹੀਂ ਚਾਹੀਦੀ ਇਹਨਾਂ ਦੀ ਗੱਲ ਸਰਕਾਰ ਨੂੰ ਇਹਨਾਂ ਦੀ ਗੱਲ ਸੁਣ ਕੇ ਸਾਰੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਮੇਨ ਮੈਂ ਕਈ ਵਾਰ ਆਇਆ ਹੁੰਦਾ ਹੁੰਦਾ ਵੀ ਟੋਟਲ ਨਹੀਂ ਮੰਗੀਆਂ ਜਾਂਦੀਆਂ ਜਿਹੜੀਆਂ ਮੇਨ ਨੇ ਜ਼ਰੂਰੀ ਨੇ ਉਹਦਾ ਸਰਕਾਰ ਮੰਨੇ ਉਹਦੇ ਨੇ ਵੀ ਪੂਰੀਆਂ ਕਰੇ ਇਹ ਆਪਣਾ ਕੰਮ ਕਰ ਕਰ ਸਰਕਾਰ ਦਾ ਵੀ ਨੁਕਸਾਨ ਹੈ ਜਦੋਂ ਇਹ ਕੰਮ ਨਹੀਂ ਕਰਦੇ ਸਾਰੇ ਬੈਠੇ ਨੇ ਸੜਕਾਂ ਤੇ ਵੇ ਵੀ ਦੁਖੀ ਹੈ ਇਹਦਾ ਪਰਿਵਾਰ ਵੀ ਦੁਖੀ ਤੇ ਸਰਕਾਰ ਦੇ ਵੀ ਗੱਲ ਤੇ ਫਿਰ ਗੁੱਠਾ ਆਉਂਦਾ ਸਰਕਾਰ ਦੇ ਚ ਵੀ ਸਾਰੇ ਇਕੱਠੇ ਹੋ ਕੇ ਦਿੰਨੇ ਆ ਭਾਈ ਆ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਮੰਨੋ ਇਸ ਕਰਕੇ ਵੇਖੋ ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਨੇ ਟੋਟਲ ਉਹ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਤੇ ਸੈਲਰੀ ਜਿਹੜੀ ਏ ਉਹ ਸਹੀ ਸਮੇਂ ਦੇ ਉੱਤੇ ਪਾਉਣੀ ਚਾਹੀਦੀ ਏ ਜੇ 8-10000 ਰੁਪਇਆ ਦਿੰਦੇ ਆ ਜੋ ਤਿੰਨ-ਤਿੰਨ ਮਹੀਨੇ ਨਹੀਂ ਪਾਉਣਗੇ ਆਪਣਾ ਗੁਜ਼ਾਰਾ ਘਰਾਂ ਦਾ ਕਿਵੇਂ ਚਲਾਉਣਗੇ ਇਹ ਜਿਹੜੇ ਲੋਕ ਨੇ ਇਹ ਬੱਚੇ ਜਿਹੜੇ ਨੇ ਕੰਮ ਕਰਦੇ ਹੋਏ ਇਹਨਾਂ ਦੇ ਇੱਕ ਬੇਰੁਜ਼ਗਾਰੀ ਏ ਦੇ ਇਹ 7000 ਦੇ ਜਿਆਦਾ 10000 ਤੇ ਕੰਮ ਕਰਨ ਨੂੰ ਕੋਈ ਵੀ ਤਿਆਰ ਨਹੀਂ ਹੁੰਦਾ ਇੱਕ ਬੇਰੁਜ਼ਗਾਰੀ ਆ ਪੰਜਾਬ ਦੇ ਅੰਦਰ ਜਿਸ ਕਰਕੇ ਹਰ ਇੱਕ ਬੱਚਾ ਸੋਚਦਾ ਬੱਚਾ ਨੂੰ ਜੋ ਮਿਲਦਾ ਉਹ ਹੀ ਸਹੀ ਆਪਾਂ ਕੰਮ ਕਰੀਏ ਧਾਨੇ ਲੱਗੇ ਆ ਆਪਣੇ ਘਰ ਦਾ ਗੁਜ਼ਾਰਾ ਮਾੜਾ ਮोटा ਚੱਲਦਾ ਇਸ ਕਰਕੇ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨ ਕੇ ਵਿਸ਼ੇਸ਼ ਧਨ ਦੇਣਾ ਚਾਹੀਦਾ ਮੰਗਾਂ ਨਾ ਜੀ ਤੁਰੰਤ ਮੰਨਣੀਆਂ ਚਾਹੀਦੀਆਂ ਨੇ ਤੇ ਆ ਕੇ ਇਹਨਾਂ ਨੂੰ ਉਹ ਸੋਨਾ ਚੈਦਾ ਜਦੋਂ ਤਾਂ ਵੇਚ ਪੈਂਦੇ ਨੇ ਬੱਚਿਆਂ ਦੀ ਵੀ ਹੌਸਲਾ ਵਸਾਈ ਹੁੰਦੀ ਅਗਲਾ ਡਟ ਕੇ ਕੰਮ ਨਹੀਂ ਕਰਦਾ ਠੀਕ ਹੈ ਸਾਡੀ ਇਹੀ ਮੰਗ ਹੈ ਤੇ ਇਹਨਾਂ ਨੂੰ ਇਹ ਗੱਲ ਕਹਿੰਦੇ ਕਿ ਜਿੱਥੇ ਲੋੜ ਪੈਗੀ ਉੱਥੇ ਬੁਲਾ ਜਿਹੜੀ ਆਵਾਜ਼ ਵੀ ਪਾਰਟੀ ਜੀ ਆਪਣਾ ਆਪ ਨੂੰ ਧਰਨਿਆਂ ਦੀ ਸਰਕਾਰ ਕਹਿ ਰਹੀ ਹੈ ਤੇ ਉਹ ਸਰਕਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦੇ ਸਰਕਾਰ ਦੇ ਵਿੱਚ ਹੀ ਹਰੇਕ ਡਿਪਾਰਟਮੈਂਟ ਦੇ ਜਿਹੜੇ ਨੌਜਵਾਨ ਨੇ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਨੂੰ ਆਪਣੀਆਂ ਮੰਗਾਂ ਮੰਨਵਾਉਣ ਦੇ ਲਈ ਧਰਨਾ ਲਾਣਾ ਪੈਂਦਾ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਹੈ ਹੀ ਧਰਨਿਆਂ ਸਰਕਾਰ ਹਰ ਕੰਮ ਹਰ ਵਰਗ ਉਹ ਧਰਨਿਆਂ ਤੇ ਬੈਠਾ ਹੋਈ ਨਹੀਂ ਕੁਝ ਵੀ ਰਿਹਾ ਕੋਈ ਵੀ ਕੁਝ ਕਰਨ ਨੂੰ ਤਿਆਰ ਨਹੀਂ ਜੇ ਤੁਸੀਂ ਧਰਨਿਆਂ ਤੇ ਬੈਠੇ ਹੋ ਸਰਕਾਰਾਂ ਪਹਿਲੀ ਜਾਵੇਂ ਆਉਂਦੀਆਂ ਧਰਨੇ ਉਹਨਾਂ ਚ ਲੱਗਦੇ ਹੁੰਦੇ ਪਰ ਇੰਨਾ ਵੀ ਉਹ ਆੜ ਕੇ ਗੱਲ ਸੁਣਦੇ ਬਾਦਲ ਸਾਹਿਬ ਨੂੰ ਤਾਂ ਧਰਨੇ ਜਾ ਪਿਆ ਪੈਨਦੇ ਸੀ ਇਹਨਾਂ ਨਾਲ ਇਹਨਾਂ ਨੂੰ ਕੋਲੋਸ ਕੇ ਖੁਸ਼ ਕਰਕੇ ਚਾ ਲੋ ਲੈਟਰ ਦੇ ਹਨਾ ਇਹਨਾਂ ਨੂੰ ਵੀ ਸੌਤਨਾ ਚਾਹੀਦਾ ਹੈ ਹੋਰ ਜੇ ਆਪ ਨੂੰ ਅਕਲ ਨਹੀਂ ਤਾਂ ਨਕਲ ਹੀ ਕਰ ਲੈਣ ਕੋਈ ਨਾ ਕੋਈ ਤਾਂ ਕਰਨਾ ਤੁਹਾਡੀ ਹੌਸਲਾ ਵਸਾਈ ਇਹਨਾਂ ਨੂੰ ਕਰਨੀ ਚਾਹੀਦੀ ਏ ਸਾਰੇ ਵਰਗ ਜਿਹੜੇ ਨੇ ਛੜਕਾ ਦੇ ਨਿਕਲੇ ਹੋਇਆ ਸਰਕਾਰ ਬਿਲਕੁਲ ਸੁੱਤੀ ਪਈ ਕੂਕ ਜਿਹਨੂੰ ਆਪਾਂ ਕਹਿੰਦੇ ਆ ਕੂਕ ਸੁੱਤੀ ਆ ਸਰਕਾਰ ਨਹੀਂ ਸਮਾ ਚਾਹੀਦਾ ਕੰਮ ਕਰਦੇ ਸੀ ਜੀ ਜਨਾਬ ਜੀ ਜੀ ਸੂਬਾ ਪ੍ਰਧਾਨ ਜਤਿੰਦਰ ਸਿੰਘ ਪੰਗੂ ਪਾਵਰ ਕਾਮ ਆਊਟਸੋਰਸਪੋਰਟ ਬਿਲਿੰਗ ਮੀਟਰ ਰੀਡਰ ਜੁਨੀਅਨ ਪੰਜਾਬ ਬਿਜਲੀ ਬੋਰਡ ਫਰੋਸ ਮਾਸਮਿਕਾਰਨ ਹੋ ਰਹੀ ਕੀ ਕਾਰਨ ਹੈ ਇਹਦਾ ਜੀ ਕਾਰਨ ਹੈਗਾ ਵੀ ਜਿਹੜੀ ਪੀਐਸਪੀਸੀਐਲ ਦੀ ਮੈਨੇਜਮੈਂਟ ਉਹਦੇ ਧਿਆਨ ਦੇ ਵਿੱਚ ਅਸੀਂ ਬਹੁਤ ਲੰਬੇ ਸਮੇਂ ਤੋਂ ਲਿਆ ਰਹੇ ਹਾਂ ਕਿ ਭਾਈ ਜਿਹੜੀਆਂ ਕੰਪਨੀਆਂ ਨੂੰ ਤੁਸੀਂ ਠੇਕੇ ਦੰਨੇ ਆ ਉਹ ਲੋਕਾਂ ਨਾਲ ਫਰਾਡ ਕਰ ਰਹੀਆਂ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੀ ਕਪੜੇਵਾਜੀ ਹੋ ਰਹੀ ਆ ਉਹਨਾਂ ਦੇ ਈਪੀਐਫ ਫੰਡਾਂ ਦੇ ਵਿੱਚ ਵੀ ਕਪੜੇਵਾਜੀ ਹੋ ਰਹੀ ਆ ਤੇ ਜਿੰਨੇ ਵੀ ਟੈਂਡਰ ਹੋ ਰਹੇ ਆ ਉਹਨਾਂ ਦੇ ਵਿੱਚ ਜੜੀਆਂ ਕੰਪਨੀਆਂ ਕੰਮ ਕਰਕੇ ਜਾਨੀਆਂ ਉਹ 4-4 ਮਹੀਨੇ ਦੀਆਂ ਤਨਖਾਹਾਂ ਲੈ ਕੇ ਭੱਜੀ ਜਾਨੀਆਂ ਸੋ ਉਹਨਾਂ ਪਰ ਜਿਹੜੀ ਕਾਰਵਾਈ ਆ ਕੋਈ ਵੀ ਅਧਿਕਾਰੀ ਆ ਜਿਹੜਾ ਨਹੀਂ ਕਰ ਰਿਹਾ ਆ ਸਾਡੀ ਹੁਣ ਮੀਟਿੰਗ ਆ ਜਿਹੜੀ 21 ਤਰੀਕ ਨੂੰ ਮੈਨੇਜਮੈਂਟ ਦੇ ਚੀਫ ਇੰਜੀਨੀਅਰ ਅੱਜ ਤੀ ਇੰਜੀਨੀਅਰ ਸੁਖਵਿੰਦਰ ਸਿੰਘ ਜੀ ਨਾਲ ਹੋਈ ਆ ਪਰ ਉਹਨਾਂ ਵੱਲੋਂ ਮਲਾਜ਼ਮਾਂ ਦੀ ਸੁਣਵਾਈ ਨਹੀਂ ਕਰੀ ਗਈ ਪਰ ਉਹ ਜੜੀਆਂ ਕੰਪਨੀਆਂ ਹੈਗੀਆਂ ਉਹਨਾਂ ਦੀ ਜੀ ਬੋਲੀ ਬੋਲੀ ਗਈ ਆ ਅਸੀਂ ਕਹਿੰਦੇ ਆ ਵੀ ਭਾਈ ਜਿਹੜਾ ਇਹ ਮੁਲਾਜ਼ਮ ਰੱਖੇ ਹੋਏ ਆ ਸਰਕਾਰ ਨੇ ਇੰਨੀਆਂ ਨੀ ਤਨਖਾਹਾਂ ਦੇ ਰਹੇ ਆ ਉਹਨੂੰ ਏਸ਼ੀਆਂ ਦੇ ਵਿੱਚ ਹੀਟਰਾਂ ਦੇ ਵਿੱਚ ਬਿਠਾ ਲਿਆ ਉਹ ਲੋਕਾਂ ਨਾਲ ਭ੍ਰਿਸ਼ਟਾਚਾਰ ਕਰਨ ਨੂੰ ਨਹੀਂ ਬਿਠਾ ਲਿਆ ਸਰਕਾਰ ਨੇ ਉਹ ਸਰਕਾਰ ਨੇ ਤੁਹਾਨੂੰ ਬਿਠਾ ਲਿਆ ਵੀ ਜਿਹੜਾ ਸਰਕਾਰ ਦਾ ਬਿਜਲੀ ਬੋਰਡ ਦਾ ਪੈਸਾ ਉਹ ਸਹੀ ਹੱਥਾਂ ਵਿੱਚ ਜਾਵੇ ਉਹਨੂੰ ਜੇ ਕੋਈ ਫਰਾਡ ਕਰਦਾ ਭ੍ਰਿਸ਼ਟਾਚਾਰ ਕਰਦਾ ਉਹਦੇ ਖਿਲਾਫ ਕਾਰਵਾਈ ਕਰੇ ਕਰੋ ਇਹ ਜਿਹੜਾ ਸੁਖਵਿੰਦਰ ਚੀਫ ਹੈਟੀ ਸੁਖਵਿੰਦਰ ਸਿੰਘ ਆ ਇਹ ਕੰਪਨੀਆਂ ਦੀ ਬੋਲੀ ਬੋਲ ਕੇ ਉਹਨਾਂ ਦੇ ਪੱਖਾਂ ਦੀ ਗੱਲ ਕਰਦਾ ਨਾ ਕਿ ਮਲਾਜ਼ਮਾਂ ਦੀ ਸੁਣਦਾ ਜਿਹੜੇ ਸੜਕਾਂ ਦੇ ਵਿੱਚ ਰੋਲ ਰਹੇ ਆ ਮੰਗਾਂ ਸਾਡੀਆਂ ਇਹ ਆ ਵੀ ਜਿਹੜਾ ਕੰਪਨੀਆਂ ਤਨਖਾਹਾਂ ਲੈ ਕੇ ਭੱਜੀਆਂ ਉਹਨਾਂ ਦੀ ਉਹਨਾਂ ਨੂੰ ਬਲੈਕਲਿਸਟ ਕਰਿਆ ਜਾਵੇ ਉਹਨਾਂ ਦੀਆਂ ਸਿਕਿਉਰਟੀਆਂ ਦੇ ਵਿੱਚੋਂ ਪੈਸਾ ਰਾ ਜਾਰੀ ਕਰਿਆ ਜਾਵੇ ਜੇਕਰ ਉਹ ਐਨਓਸੀ ਲੈ ਕੇ ਕੰਪਨੀਆਂ ਚਲੇ ਗਈਆਂ ਤਾਂ ਜਿਹੜੇ ਅਧਾਰੀਆਂ ਨੇ ਇਹ ਜਾਣਦੇ ਹੋਏ ਵੀ ਐਨਓਸੀ ਜਾਰੀ ਕਰੀਆਂ ਉਹਨਾਂ ਦੀਆਂ ਸਿਕਿਉਰਟੀਆਂ ਵਾਪਸ ਕਰੀਆਂ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਦੀ ਪਰਸਨਲ ਪ੍ਰੋਪਰਟੀਆਂ ਨੂੰ ਜ਼ਬਤ ਕਰਕੇ ਉਹਨਾਂ ਦੀ ਤਨਖਾਹਾਂ ਨੂੰ ਰੋਕ ਕੇ ਉਹਨਾਂ ਦੇ ਵਿੱਚੋਂ ਇਹ ਮਲਾਜਮਾਂ ਦੀ ਪਰਭਾਈ ਕਰੀ ਜਾਵੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਬਿਜਲੀ ਬੋਰਡ ਦਾ ਨੁਕਸਾਨ ਹੋਵੇ ਜਾਂ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਨੁਕਸਾਨ ਹੋਵੇ ਅਸੀਂ ਕਹਿੰਦੇ ਆ ਵੀ ਜਿਹੜਾ ਦੋਸ਼ੀ ਆ ਜਿਨੇ ਭ੍ਰਿਸ਼ਟਾਚਾਰ ਕਰਿਆ ਜਿਨੇ ਕੰਪਨੀਆਂ ਨਾਲ ਮਿਲ ਕੇ ਠੱਗੀਆਂ ਮਾਰੀਆਂ ਲੋਕਾਂ ਨੂੰ ਲੁੱਟਿਆ ਉਸ ਬੰਦੇ ਦੀ ਪ੍ਰਾਪਰਟੀ ਜ਼ਬਤ ਕਰਕੇ ਉਸ ਬੰਦੇ ਦੀ ਤਨਖਾਹ ਰੋਕ ਕੇ ਉਹਦੇ ਭੱਤੇ ਰੋਕ ਕੇ ਉਹਦੇ ਚੋਂ ਭਰਪਾਈ ਕਰਾਈ ਜਾਵੇ ਉਹਨਾਂ ਨੂੰ ਬੰਨ ਦੀ ਕਾਨੂੰਨੀ ਸਜ਼ਾ ਦਿੱਤੀ ਜਾਵੇ ਕਿਉਂਕਿ ਅੱਜ ਜਿਵੇਂ ਹੁਣ ਇੱਕ ਕੰਪਨੀ ਨੂੰ ਠੇਕਾ ਦਿੱਤਾ ਉਹਦਾ ਅਸੀਂ ਇਹਨਾਂ ਚੀਫ ਇੰਜੀਨੀਅਰ ਅਜੀਤ ਸਿੰਘ ਦੇ ਧਿਆਨ ਚ ਲੈ ਆਂਦਾ ਸਾਨੂੰ ਲਿਖਤੀ ਮੀਟਿੰਗ ਮਿਲੀ ਉਹਨਾਂ ਨੂੰ ਦੱਸਿਆ ਕਿ ਭਾਈ ਇਹਨਾਂ ਨੇ ਪਹਿਲਾਂ ਭਰਤੀ ਹੋਣ ਦੇ ਨਾਂ ਪਰ ਇਹਨਾਂ ਪੰਜਾਬ ਦੇ ਨੌਜਵਾਨਾਂ ਤੋਂ ਪੈਸਾ ਲਿਆ ਜਿਹੜੇ ਪਹਿਲਾਂ ਕੰਮ ਕਰ ਰਹੇ ਲੋਕਾਂ ਨੂੰ ਇਹ ਕਹਿ ਕੇ ਡਰਾਇਆ ਗਿਆ ਕਿ ਜਾਂ ਤਾਂ ਭਾਈ ਪੈਸੇ ਦੋ ਜਾਂ ਫਿਰ ਤੁਹਾਨੂੰ ਨੌਕਰੀ ਤੋਂ ਕੱਢ ਦੋਗੇ ਹੁਣ ਇੱਕ ਨਵਾਂ ਹੀ ਛਾਪਾ ਪਾ ਲਿਆ ਕਿੰਨੀ ਦੇਰ ਤੋਂ ਸਾਡੀ ਸਾਮਰ ਰੁੱਸੀਆਂ ਹੋਈਆਂ ਤਨਖਾਹਾਂ ਜੀ ਜਿਹੜੀਆਂ ਕੰਪਨੀਆਂ ਪਹਿਲਾਂ ਭਾਜੀਆਂ ਕਿ ਇਹਨੂੰ 5 ਸਾਲ ਹੋ ਗਏ ਕਿਸੇ ਨੂੰ 4 ਸਾਲ ਹੋ ਗਏ ਉਹ ਵੀ 5-5 7-7 ਤੋਂ ਤਨਖਾਹਾਂ ਵਾਲੇ ਲੋਕਾਂ ਨੂੰ ਨਹੀਂ ਮਿਲੀਆਂ ਤੇ ਜਿਹੜੀ ਇਹ ਕੰਪਨੀ ਆਈ ਆ ਉਹਨਾਂ ਦਾ ਇਹਨਾਂ ਦੇ ਧਿਆਨ 'ਚ ਲਿਆਂਦਾ ਵੀ ਭਾਈ ਇਹ ਪਹਿਲਾਂ ਮੀਟਰ ਡਰ ਨੂੰ ਦਬਕੇ ਮਾਰਦੇ ਰਹੇ ਕਿਉਂਕਿ ਉਹਨਾਂ ਨੂੰ ਸਹਿ ਇੰਜੀਨੀਅਰ ਸੁਖਵਿੰਦਰ ਸਿੰਘ ਜਿਹੜਾ ਸੀਪਲਟੀ ਇੱਥੇ ਬੈਠਾ ਪਟਿਆਲੇ ਹੈੱਡ ਆਫਿਸ ਦੇ ਵਿੱਚ ਪਾਵਰ ਕਾਮ ਦੇ ਵਿੱਚ ਉਹ ਵੱਡੀ ਲੋਟਾ ਜਿਹੜੀ ਲੋਕਾਂ ਦੀ ਕਰਵਾ ਰਿਹਾ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਭਗਵਾਨਤਮਾਨ ਜੀ ਤੱਕ ਵੀ ਇਹਦੀ ਜਾਂਚ ਕਰੀ ਜਾਵੇ ਕਿਉਂਕਿ ਜਦੋਂ ਵੀ ਇਹ ਮੀਟਿੰਗਾਂ ਦੇ ਵਿੱਚ ਮੁਲਾਜ਼ਮਾਂ ਨੂੰ ਬਣਾਉਂਦਾ ਜਾਂ ਜੱਫੇਬੰਦੀਆਂ ਨਾਲ ਮੀਟਿੰਗਾਂ ਕਰਦਾ ਉਹਨਾਂ ਨੂੰ ਡਰਾਉਂਦਾ ਤਾਂ ਮੁਕਾਉਂਦਾ ਉਹਨਾਂ ਪਰ ਉਹਨਾਂ ਨੂੰ ਪੁੱਠੇ ਰਾਹੇ ਪਾਉਂਦਾ ਪਰ ਇਹ ਉਹਨਾਂ ਕੰਪਨੀਆਂ ਵੀ ਜਿਹੜੀ ਗੱਲ ਸੁਣਨੀ ਆ ਜਿਹੜੀ ਉਹ ਕੰਪਨੀਆਂ ਪਰ ਕਾਰਵਾਈ ਕਰਨੀਆਂ ਉਹਨੂੰ ਟੱਸ ਤੋਂ ਮੱਚ ਨਹੀਂ ਹੁੰਦਾ ਸਿਰਫ ਕੰਪਨੀਆਂ ਦੀ ਬੋਲੀ ਬੋਲਦਾ ਹੁਣ ਪਿੱਛੇ ਜੇ ਇਹ ਕਹਿ ਰਹੀ ਆ ਕੰਪਨੀ ਇਹ ਅਧਿਕਾਰੀਆਂ ਦੇ ਧਿਆਨ ਚ ਲਿਆਂਦਾ ਕੀ ਇੰਜ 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 ਰਾਜਤੀ ਨੇ ਧਿਆਨ ਚ ਲਿਆਂਦਾ ਕਿ ਭਾਈ ਇਹ ਜਿਹੜਾ ਫਰਾਡ ਹੋ ਰਿਹਾ ਇਹਨਾਂ ਨੇ ਪਹਿਲਾਂ ਇਹਨਾਂ ਮੁਲਾਜ਼ਮਾਂ ਨੂੰ ਕਿਹਾ ਕਿ ਤੁਹਾਡੇ ਮੋਬਾਈਲ ਤੇ OTP ਆਊਗਾ ਉਹਦੀ ਵੈਰੀਫਿਕੇਸ਼ਨ ਕਰਾਓ ਤੇ ਜੇ ਉਹ ਵੈਰੀਫਿਕੇਸ਼ਨ ਤੁਸੀਂ ਨਹੀਂ ਕਰਾਉਂਦੇ ਤੁਹਾਡੀ ਤਨਖਾਹ ਨਹੀਂ ਆਉਣੀ ਤੁਹਾਡੀ ਤਨਖਾਹ ਜਿਹੜੀ ਉਹ ਫਿਰ ਲੇਟ ਆਊਗੀ ਤਾਂ ਉਹਨੂੰ ਤਨਖਾਹ ਨਹੀਂ ਮਿਲਣੀ ਪਰ ਜਦੋਂ ਉਹ ਇਹਨਾਂ ਨੇ ਦਬਾਅ ਪਾ ਕੇ ਲੋਕਾਂ ਤੋਂ OTP ਲਏ ਉਸ ਤੋਂ ਬਾਅਦ ਜਦੋਂ ਤਨਖਾਹਾਂ ਦੇ ਰੂਪ ਦੇ ਵਿੱਚ ਪੈਸਾ ਟਰਾਂਸਫਰ ਆਉਂਦਾ ਉਹਦੀ ਜਾਂਚ ਕਰੀ ਗਈ ਤਾਂ ਉੱਥੇ ਦੇਖਿਆ ਵੀ ਇੱਕ ਸੈਂਟਰਲ ਗਵਰਨਮੈਂਟ ਦੀ ਸਕੀਮ ਆ ਨੈਸ਼ਨਲ ਸਕਿੱਲ ਡਿਵੈਲਪਮੈਂਟ ਉਹਦੇ ਰਾਹੀਂ ਇਹਨਾਂ ਮੀਟਰੀਟਰਾਂ ਨੂੰ ਟ੍ਰੇਨਿੰਗ ਪਰ ਲਾਤਾ ਅਪਰਿੰਟਸ਼ਿਪ ਪਰ ਲਾਤਾ ਤੇ ਅਸੀਂ ਵਿਭਾਗ ਨੂੰ ਇਹ ਮੰਗ ਕਰਦੇ ਆਂ ਵੀ ਭਾਈ ਇਹ ਜਿਹੜਾ ਇੰਜੀਨੀਅਰ ਸੁਖਵਿੰਦਰ ਸਿੰਘਾ ਇਹਨੇ ਨਹੀਂ ਸੁਣਵਾਈ ਕਰੀ ਇਹ ਤਾਂ ਕੰਪਨੀਆਂ ਦੀ ਬੋਲੀਬੋਲ ਦਾ ਕਹਿੰਦਾ ਇਹ ਸਹੀ ਹੋ ਰਿਹਾ ਇਹ ਵਧੀਆ ਹੋ ਰਿਹਾ ਤੁਹਾਡੇ ਫਾਇਦੇ ਵਾਸਤੇ ਆ ਤੇ ਇਹ ਕਹਿ ਰਿਹਾ ਕਿ ਭਾਈ ਜਿਹੜੀ ਤੁਹਾਨੂੰ ਤਨਖਾਹ ਮਿਲਣੀ ਆ ਉਹ ਵੀ ਪਰ ਮੀਟਰ ਪਰ ਮੀਟਰ ਵੀ ਰੀਡਿੰਗ ਨਾਲ ਮਿਲਣੀ ਆ ਅਸੀਂ ਇਸ ਚੀਫ ਇੰਜੀਨੀਅਰ ਸੁਖਵਿੰਦਰ ਸਿੰਘ ਨੂੰ ਕਿਹਾ ਸੀ ਕਿ ਭਾਈ ਸਾਨੂੰ ਲਿਖਤੀ ਦੇ ਕਿ ਜੇਕਰ ਤਨਖਾਹ ਵੀ ਮੀਟਰ ਦੇ ਹਿਸਾਬ ਨਾਲ ਮਿਲਣੀ ਆ ਜਿੰਨੀ ਰੀਡਿੰਗ ਕਰੀ ਆ ਤਾਂ ਸਾਨੂੰ ਲਿਖਤੀ ਦੇ ਤੇਰੇ ਵਰਕ ਆਰਡਰਾਂ ਦੇ ਵਿੱਚ ਜੇ ਇਹ ਅਪਰੈਂਟਿਸ ਕਰਾਉਣੀ ਲਿਖਿਆ ਹੋਇਆ ਤੇਰੇ ਵਰਕ ਆਰਡਰਾਂ ਦੇ ਵਿੱਚ ਇਹ ਸਾਨੂੰ ਲਿਖਤੀ ਦੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਇੱਕ ਸਾਲ ਦਾ ਕੋਰਸ ਪੂਰਾ ਹੋ ਜਾਊਗਾ ਜਿਹੜੀ ਕੰਪਨੀ ਨੇ ਲਾਇਆ ਇਹਨੂੰ ਅਪਰੈਂਟਸਿਪ ਕਿਹਾ ਜਾਂਦਾ ਆ ਲੋਕਾਂ ਜਿਹੜੇ ਪੀਐਸਪੀਸੀਐਲ ਦੇ ਦਰਵਾਜ਼ੇ ਮੂਰੇ ਜਾਂ ਸਰਕਾਰ ਦੇ ਦਰਵਾਜ਼ੇ ਮੂਰੇ ਬੈਠਣਗੇ ਕਿ ਅਸੀਂ ਤੁਹਾਡੇ ਅਦਾਰੇ ਰਾਹੀਂ ਇਹ ਅਪਰੈਂਟਸ ਕਰ ਲਈ ਅਸੀਂ ਕੋਰਸ ਕਰ ਲਿਆ ਹੁਣ ਸਾਨੂੰ ਮੀਟਰੀ ਲੀਟਰ ਭਰਤੀ ਕਰ ਹੁਣ ਸਾਨੂੰ ਬਿੱਲ ਬੰਡਕ ਭਰਤੀ ਕਰ ਹੁਣ ਸਾਨੂੰ ਕੈਸ਼ੀਅਰ ਭਰਤੀ ਕਰ ਤੇ ਫਿਰ ਜਿਵੇਂ ਬਾਕੀ ਮੁਲਾਜ਼ਮ ਇੱਥੇ ਸੜਕਾਂ 'ਤੇ ਰੋਲਦੇ ਆ ਭਰਤੀ ਘੜਾਉਣ ਨੂੰ ਆਪਣੀ ਮੰਗ ਪੂਰੀ ਕਰਾਉਣ ਨੂੰ ਤੇ ਸੜਕਾਂ 'ਤੇ ਨੌਜਵਾਨ ਰੋਲਣਗੇ ਇਸ ਕਰਕੇ ਅਸੀਂ ਇਹਦਾ ਹੁਣੇ ਵਿਰੋਧ ਕਰਦੇ ਆ ਕਿ ਜਿਹੜਾ ਇਹ 30 ਇੰਜੀਨੀਅਰਾਈਟੀ ਕੰਪਨੀਆਂ ਨਾਲ ਰਲ ਕੇ ਭ੍ਰਿਸ਼ਟਾਚਾਰ ਕਰਵਾ ਰਿਹਾ ਨੌਜਵਾਨਾਂ ਨਾਲ ਭ੍ਰਿਸ਼ਟਾਚਾਰ ਕਰਵਾ ਰਿਹਾ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਇਹੋ ਜੇ ਅਫਸਰਾਂ ਨੂੰ ਸਸਪੈਂਡ ਕਰਕੇ ਇਹਨਾਂ ਦੀ ਜਾਂਚ ਕਰੋ ਇਹਨਾਂ 'ਤੇ ਬਣਦੀ ਕਾਰਵਾਈ ਕਰੋ ਕਿਉਂਕਿ ਇਹ 30 ਇੰਜੀਨੀਅਰਾਈਟੀ ਸਿੱਧੀ ਕੰਪਨੀਆਂ ਦੀ ਬੋਲੀ ਬੋਲ ਦਾ ਸਾਨੂੰ ਸ਼ੱਕਾ ਵੀ ਕਿਤੇ ਇਹ ਉਹਨਾਂ ਨਾਲ ਭ੍ਰਿਸ਼ਟਾਚਾਰ ਦੇ ਵਿੱਚ ਰਲਿਆ ਨਾ ਹੋਵੇ ਅਸੀਂ ਸਰਕਾਰ ਨੂੰ ਨੂਨਪੁਰ ਜੋਰੂਪੀਨ ਕਰਦੇ ਹਾਂ